ਦੋਸਤੋ, ਸਵਾਗਤ ਹੈ Panj Pani Tv ਦੇ ਵਿੱਚ, ਮੈਂ ਹਾਂ ਦੇਵਕਰਨ। ਅੱਜ ਅਸੀਂ ਪਹੁੰਚੇ ਹਾਂ ਬਠਿੰਡਾ ਦੀ ਮਾਰਕੀਟ ਕਮੇਟੀ ਦੇ ਚੇਅਰਮੈਨ ਬਲਜੀਤ ਸਿੰਘ ਬੱਲੀ ਦੇ ਦਫ਼ਤਰ 'ਚ, ਕਿਉਂਕਿ ਪਿਛਲੇ ਦਿਨੀ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੇਂਦਰ ਸਰਕਾਰ ਤੇ ਇਹ ਇਲਜ਼ਾਮ ਲਗਾਇਆ ਕਿ ਪੰਜਾਬ ਦੇ ਜਿਹੜੇ ਰਾਸ਼ਨ ਕਾਰਡ ਧਾਰਕ ਨੇ, ਲੋੜਵੰਦ ਲੋਕ ਨੇ, ਉਹਨਾਂ ਦੇ ਹੱਕਾਂ ਤੇ ਡਾਕੇ ਮਾਰਨ ਦੀ ਤਿਆਰੀ ਇੱਕ ਵਾਰ ਫਿਰ ਕੇਂਦਰ ਸਰਕਾਰ ਕਰ ਰਹੀ ਹੈ, ਕਿਉਂਕਿ ਪਿਛਲੇ ਕੁਝ ਸਮੇਂ ਵਿੱਚ 23 ਲੱਖ ਰਾਸ਼ਨ ਕਾਰਡ ਧਾਰਕਾਂ ਦੇ ਰਾਸ਼ਨ ਕਾਰਡ ਬੰਦ ਕਰ ਦਿੱਤੇ ਗਏ ਨੇ। ਕੇਵਾਈਸੀ ਦੀ ਆੜ ਦੇ ਵਿੱਚ ਇੱਕ ਵਾਰ ਫਿਰ 32 ਲੱਖ ਹੋਰ ਰਾਸ਼ਨ ਕਾਰਡ ਬੰਦ ਕਰਨ ਜਾ ਰਹੀ ਹੈ ਕੇਂਦਰ ਸਰਕਾਰ। ਸੋ ਅੱਜ ਇਸ ਵਿਸ਼ੇ ਤੇ ਆਪਾਂ ਗੱਲਬਾਤ ਕਰਾਂਗੇ ਬਲਜੀਤ ਬੱਲੀ ਜੀ ਨਾਲ ਕਿ ਕੀ ਵਾਕਈ ਹੀ ਕੇਂਦਰ ਸਰਕਾਰ ਵੱਲੋਂ ਇਹ ਜਿਹੜੇ ਰਾਸ਼ਨ ਕਾਰਡ ਬੰਦ ਕਰ ਦਿੱਤੇ ਜਾਣਗੇ, ਕੀ ਰਾਸ਼ਨ ਨਹੀਂ ਮਿਲੇਗਾ, ਜਾਂ ਫਿਰ ਪੰਜਾਬ ਸਰਕਾਰ ਇਸ ਦਾ ਕੁਝ ਹੱਲ ਕਰੇਗੀ, ਕੇਂਦਰ ਸਰਕਾਰ ਕੋਈ ਇਹਦਾ ਹੱਲ ਕਰੇਗੀ? ਕਿਉਂਕਿ ਲੋੜਵੰਦ ਲੋਕ ਨੇ, ਰਾਸ਼ਨ ਦੀ ਝਾਕ ਹੁੰਦੀ ਹੈ ਹਰ ਮਹੀਨੇ ਕਿ ਰਾਸ਼ਨ ਆਊਗਾ, ਕਣਕ ਆਊਗੀ, ਫਿਰ ਸਾਡੇ ਰੋਟੀ ਪਕੂਗੀ, ਕਿਉਂਕਿ ਆਟਾ ਕਣਕ ਬਹੁਤ ਮਹਿੰਗੀ ਹੋ ਚੁੱਕੀ ਹੈ, ਮਹਿੰਗਾਈ ਅਸਮਾਨ ਨੂੰ ਛੂਹ ਰਹੀ ਹੈ। ਸੋ ਆਮ ਘਰਾਂ ਦੇ ਜਿਹੜੇ ਲੋਕ ਹੈ ਉਹ ਅਸਮਰਥ ਨੇ ਕਿ ਬਾਜ਼ਾਰੋਂ ਮਹਿੰਗਾ ਰਾਸ਼ਨ ਲਿਆ ਕੇ, ਮਹਿੰਗਾ ਆਟਾ ਲਿਆ ਕੇ ਆਪਣਾ ਘਰ ਚਲਾ ਸਕਣ। ਸੋ ਆਪਾਂ ਗੱਲਬਾਤ ਕਰਦੇ ਹਾਂ ਬਲਜੀਤ ਸਿੰਘ ਬੱਲੀ ਜੀ ਨਾਲ। ਉਹਨਾਂ ਸਾਹਿਬ, ਇੱਕ ਕੇਵਾਈਸੀ ਬਾਰੇ ਅਪਡੇਟ ਹੋਈ ਹੈ, ਮੁੱਖ ਮੰਤਰੀ ਸਾਹਿਬ ਨੇ ਐਲਾਨ ਕੀਤਾ ਸੀਗਾ ਕਿ ਕੇਂਦਰ ਸਰਕਾਰ ਵੱਲੋਂ ਸੀਗਾ, ਉਸ ਤੋਂ ਬਾਅਦ ਮੁੱਖ ਮੰਤਰੀ ਸਾਹਿਬ ਨੇ ਫਿਰ ਦਿੱਤੇ, ਪਰ ਉਹਦੇ ਬਾਰੇ ਥੋੜ੍ਹੀ ਜਾਣਕਾਰੀ।
ਦੇਵਕਰਨ ਜੀ, ਇਹ ਕੋਈ ਪਹਿਲਾ ਮੌਕਾ ਨਹੀਂ ਹੈਗਾ ਵੀ ਜਿਹਦੇ ਮੋਦੀ ਸਰਕਾਰ, ਜੋ ਸੈਂਟਰ ਸਰਕਾਰ ਹੈ ਭਾਜਪਾ ਦੀ, ਉਹ ਪੰਜਾਬ ਨਾਲ ਵਿਤਕਰਾ ਕਰ ਰਹੀ ਹੈ। ਪਹਿਲਾਂ ਵੀ ਬਹੁਤ ਮੌਕੇ ਆਏ, ਪੰਜਾਬ ਨਾਲ ਵਿਤਕਰਾ ਕੀਤਾ ਗਿਆ, ਇੱਥੋਂ ਦੇ ਲੋਕਾਂ ਨਾਲ ਵਿਤਕਰਾ ਕੀਤਾ ਗਿਆ। ਚਾਹੇ ਆਪਣਾ ਆਰਡੀਐਫ ਦਾ ਪੈਸਾ ਹੈ ਜਾਂ ਹੋਰ ਸਕੀਮਾਂ ਹੈ, ਤਾਂ ਉਹ ਪੰਜਾਬ ਦੇ ਲੋਕਾਂ ਤੱਕ ਨਹੀਂ ਪਹੁੰਚ ਰਹੀਆਂ। ਹੁਣ ਨਵਾਂ ਤੁਗਲਕੀ ਫਰਮਾਨ ਜਾਰੀ ਕੀਤਾ ਹੈ ਮੋਦੀ ਸਰਕਾਰ ਨੇ ਵੀ ਪੰਜਾਬ ਦੇ 11 ਲੱਖ ਜਿਹੜੇ ਕਾਰਡ ਹੈ ਉਹ ਕੱਟੇ ਜਾਣਗੇ। 11 ਲੱਖ ਕਾਰਡਾਂ ਦਾ ਮਤਲਬ ਹੈ ਵੀ 55 ਲੱਖ ਲੋਕ ਸਿੱਧੇ ਸਿੱਧੇ ਇਹਦੇ ਨਾਲ ਪ੍ਰਭਾਵਿਤ ਹੋਣਗੇ। ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਉਹਨਾਂ ਨੇ ਪੰਜਾਬ ਦੇ ਲੋਕਾਂ ਨੂੰ ਵਿਸ਼ਵਾਸ ਦਿਵਾਇਆ ਵੀ ਇਸ ਤਰ੍ਹਾਂ ਦੇ ਜੇ ਤੁਗਲਕੀ ਫਰਮਾਨ ਹੈ ਜੋ ਸੈਂਟਰ ਸਰਕਾਰ ਵੱਲੋਂ ਜਾਰੀ ਕੀਤੇ ਜਾ ਰਹੇ ਨੇ, ਉਹਨਾਂ ਦੇ ਖਿਲਾਫ ਅਸੀਂ ਸਾਰੇ ਇਕਜੁੱਟ ਹਾਂ। ਜਦੋਂ ਤੱਕ ਇੱਥੇ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਸੀਐਮ ਭਗਵੰਤ ਸਿੰਘ ਮਾਨ ਦੀ ਸਰਕਾਰ ਹੈ, ਤਾਂ ਕਿਸੇ ਵੀ ਪੰਜਾਬ ਵਾਸੀ ਦਾ ਉਹ ਕਾਰਡ ਹੈ ਉਹ ਨਹੀਂ ਕੱਟਿਆ ਜਾਊਗਾ। ਦੂਸਰਾ, 23 ਲੱਖ ਲੋਕਾਂ ਦੀ ਜੋ KYC ਹੈ ਉਹ ਪੈਂਡਿੰਗ ਪਈ ਹੈ, ਉਹਦੀ ਜ਼ਰੂਰ ਸੈਂਟਰ ਸਰਕਾਰ ਵੱਲੋਂ ਡੈਡਲਾਈਨ ਕ੍ਰਾਸ ਕਰ ਗਈ ਹੈ, ਪਰ ਸੀਐਮ ਸਾਹਿਬ ਨੇ ਚਿੱਠੀ ਲਿਖ ਕੇ ਇਹਦੀ ਜਿਹੜੀ ਮਿਆਦ ਹੈ ਉਹ 6 ਮਹੀਨੇ ਹੋਰ ਵਧਾਈ ਗਈ ਹੈ, ਤਾਂ ਜੋ ਕੋਈ ਲੋੜਵੰਦ ਜਿਹੜੇ ਲੋਕ ਹੈ ਜਿਨ੍ਹਾਂ ਦੀ ਕਿਸੇ ਵੀ ਕਾਰਨ ਕਰਕੇ KYC ਨਹੀਂ ਹੋਈ, ਉਹ ਇਸ ਦੌਰਾਨ KYC ਕਰ ਸਕਦੇ ਨੇ।
ਤਾਂ ਮਤਲਬ ਕਿ ਜੇ ਇਹ ਭਗਵੰਤ ਮਾਨ ਸਾਹਿਬ ਨੇ ਇਸ ਦੀ ਐਲਾਨ ਡੇਟ ਵਧਾਈ ਹੈ, ਇਹਦਾ ਹੁਣ ਜਵਾਬ ਆਇਆ ਸਰਕਾਰ ਤੋਂ ਵੀ ਇਹ ਵਧਾ ਦਿੱਤੀ ਹੈ, ਉਹਨਾਂ ਮਨਜ਼ੂਰੀ ਦਿੱਤੀ ਸੀ?
ਹਾਂ ਬਿਲਕੁਲ ਜੀ, ਜੋ ਕਿਹੜਾ ਪੰਜਾਬ ਹੈ ਉਹ ਸਾਰੇ ਦੇਸ਼ ਦਾ ਢਿੱਡ ਭਰਦਾ। ਤੁਸੀਂ ਦੇਖੋ, ਸਭ ਤੋਂ ਵੱਧ ਚੌਲ ਇੱਥੇ ਹੁੰਦੇ ਆ, ਸਭ ਤੋਂ ਵੱਧ ਕਣਕ ਇੱਥੇ ਹੁੰਦੀ ਹੈ, ਕਿਸਾਨ ਇੱਥੋਂ ਦਾ ਪਿਸਦਾ ਹੈ ਤੇ ਉਸੇ ਪੰਜਾਬ ਦੇ ਲੋਕਾਂ ਨੂੰ ਇਹਦੀ ਸਹੂਲਤ ਨਹੀਂ ਦਿੱਤੀ ਜਾਂਦੀ। ਤਾਂ ਸਾਨੂੰ ਸਾਡੇ ਸੀਐਮ ਸਾਹਿਬ ਤੇ ਪੂਰਾ ਭਰੋਸਾ ਹੈ, ਤਾਂ ਕਿਸੇ ਵੀ ਲੋਕਾਂ ਦੇ ਨਾਲ ਇਹ ਦੁਰਵਿਵਹਾਰ ਨਹੀਂ ਹੋਊਗਾ, ਤਾਂ ਸਾਰੇ ਲੋਕਾਂ ਨੂੰ ਇਹ ਸਕੀਮ ਮਿਲੂਗੀ।
ਤੇ ਇਸ ਬਾਰੇ ਲੋਕਾਂ ਨੂੰ ਕੀ ਅਪੀਲ ਕਰਦੇ ਹੋ? ਪਤਾ ਨਹੀਂ ਇਸ ਚੀਜ਼ ਦਾ ਵੀ ਕੇਵਾਈਸੀ ਕਰਾਉਣੀ ਹੈ।
ਹਾਂ, ਮੈਂ ਤੁਹਾਡੇ ਰਾਹੀਂ ਸਾਰੇ ਹੀ ਪੰਜਾਬ ਵਾਸੀਆਂ ਨੂੰ, ਕਾਰਡ ਧਾਰਕਾਂ ਨੂੰ ਅਪੀਲ ਕਰਦਾ ਵੀ ਜਿੰਨਾ ਵੀ ਸਾਥੀਆਂ ਦੇ ਕਾਰਡ ਧਾਰਕਾਂ ਦੇ KYC pending ਹੈ, ਉਹ ਆਪਣੇ ਆਪਣੇ ਸੰਬੰਧਿਤ ਡਿਪੂ ਤੇ ਜਾ ਕੇ ਜ਼ਰੂਰ ਆਪਣੀ ਬਾਇਓਮੈਟ੍ਰਿਕਸ ਰਾਹੀਂ ਆਪਦੀ KYC ਕਰਾ ਦੇਣ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਜਿਹੜਾ ਰਾਸ਼ਨ ਹੈ ਉਹ ਸਹੀ ਤਰੀਕੇ ਨਾਲ ਆ ਸਕੇ, ਤਾਂ ਉਹਨਾਂ ਦੀ ਕਣਕ ਜਾਂ ਕੋਈ ਵੀ ਰਾਸ਼ਨ ਆਉਂਦਾ ਉਹ ਨਾ ਕੱਟਿਆ ਜਾਵੇ। ਤਾਂ ਲੋਕਾਂ ਨੂੰ ਅਪੀਲ ਹੈ, ਉਹ ਜ਼ਰੂਰ KYC ਕਰਵਾਉਣ ਤਾਂ ਸਮੇਂ ਸਿਰ ਆਪਦਾ ਰਾਸ਼ਨ ਪ੍ਰਾਪਤ ਕਰਨ।